ਜਿਹੜੀ ਐਂਬੂਲੈਂਸ ਆ ਉਹ ਇੱਕ ਘੰਟੇ ਲੇਟ ਪਹੁੰਚੀ ਇੱਥੇ, ਤੇ ਜਿਹੜੇ ਬੱਚੇ ਆ ਉਹ ਸਹੀ ਸਲਾਮਤ ਆ, ਪਰ ਜਿਹੜਾ ਕੰਡਕਟਰ ਦੀ ਆ ਉਹਦੀ ਡੈਥ ਹੋ ਚੁੱਕੀ ਹੈ। ਠੀਕ ਹੈ, ਇਹ ਹਾਲਾਤ ਨਹੀਂ, ਕਿਉਂਕਿ ਮਹਿਲ ਕਲਾਂ ਦੇ ਨਜ਼ਦੀਕ ਕਿਰਪਾਲੇ ਵਾਲ ਪੈਂਦਾ ਹੈਗਾ, ਜਿੱਥੇ ਇਹ ਬੱਸ ਬਾਬਾ ਗਾਂਧਾ ਸਕੂਲ ਦੀ ਪਲਟੀ ਆ। ਇਹ ਸਾਡੇ ਬੱਚਿਆਂ ਦੀ ਸੇਫਟੀ ਕੀ ਹੈ ਇਹਦੇ ਵਿੱਚ? ਠੀਕ ਹੈ, ਜੇ ਬੱਚਿਆਂ ਨੂੰ ਕੋਈ ਗੱਲਬਾਤ ਹੁੰਦੀ ਹੈ ਕਿ ਸਕੂਲ ਜ਼ਿੰਮੇਵਾਰ ਆ ਬਾਬਾ ਗਾਂਧਾ, ਜਾਂ ਚਲਾਉਣ ਵਾਲਾ ਡਰਾਈਵਰ ਜ਼ਿੰਮੇਵਾਰ ਆ, ਕੌਣ ਜ਼ਿੰਮੇਵਾਰ ਆ? ਠੀਕ ਹੈ, ਇਹਦਾ ਇਨਸਾਫ ਮਿਲਣਾ ਚਾਹੀਦਾ ਗਾ, ਕਿਉਂਕਿ ਇਹ ਜਿਹੜੀ ਘਟਨਾ ਗੀ ਇਸ ਤਰ੍ਹਾਂ ਬਾਰ-ਬਾਰ ਘਟਨਾ ਇਸ ਤਰ੍ਹਾਂ ਹੋਣਗੀਆਂ। ਬਾਕੀ ਇਹ ਡਰਾਈਵਰ ਨੇ ਇਹ ਬੱਸਾਂ ਬਹੁਤ ਤੇਜ਼ ਚਲਾਉਂਦੇ ਨੇ। ਇੱਥੇ ਜਿਹੜੇ ਨਜ਼ਦੀਕ ਦੇ ਕਿਰਪਾਲੇ ਵਾਲ ਤੇ ਕਲਾਲ ਮਾਰੇ ਦੇ ਪਿੰਡ ਦੇ ਜਿਹੜੇ ਇਹਨਾਂ ਨੇ ਬੱਸਾਂ ਨੂੰ ਬੱਸ ਨੂੰ ਸਿੱਧਾ ਕੀਤਾ ਹੈਗਾ। ਹਾਂਜੀ, ਜਿਹੜੀ ਇਹ ਬੱਸ ਆ ਇਹ ਪਲਟ ਚੁੱਕੀ ਆ ਕਲਾਲ ਮਾਰੇ ਤੋਂ, ਕਿਰਪਾਲੇ ਵਾਲ ਤੋਂ ਮਹਿਲ ਕਲਾਂ ਦੇ ਰੋਡ। ਪ੍ਰਸ਼ਾਸਨ ਦਾ ਕੋਈ ਵੀ ਬੰਦਾ ਇੱਥੇ ਪਹੁੰਚਿਆ ਨਹੀਂ। ਇੱਕ ਵਿਅਕਤੀ ਦੀ ਡੈਥ ਹੋ ਚੁੱਕੀ ਹੈ, ਨਾ ਕੋਈ ਐਂਬੂਲੈਂਸ ਆਈ ਹੈ ਇੱਥੇ। ਇਹ ਹਾਲਾਤ ਆ ਸਾਡੇ ਬੱਚਿਆਂ ਦੀ, ਕੀ ਮਤਲਬ ਇਹਦੇ 'ਚ ਸਹੂਲਤਾਂ? ਠੀਕ ਹੈ, ਇਸ ਕਰਕੇ ਅਸੀਂ ਇੱਥੇ ਭੇਜਦੇ ਹਾਂ ਬੱਚੇ।
ਹੈ ਜਵਾਕ ਨੂੰ ਕਿਸੇ ਸੱਟ ਸੁੱਟ ਤਾਂ ਨਹੀਂ ਹੈਗੀ?
ਨਹੀਂ, ਜਵਾਕ ਤਾਂ ਸਹੀ ਹੈ ਬਾਈ।
ਹੈ ਤਾਂ ਸਹੀ ਹੈ।
ਜੀਵਨ ਸਿੰਘ, ਪਿੰਡ ਕਲਾਲ ਮਹਿਰਾ, ਜ਼ਿਲ੍ਹਾ ਬਰਨਾਲਾ। ਤੇ ਜਿਹੜੇ ਅੱਜ ਬੱਸ ਪਲਟੀ ਆ ਕਿਰਪਾਲੇਵਾਲ ਤੋਂ ਕਲਾਂ ਰਸਤੇ ਦੇ ਉੱਤੇ, ਤੇ ਉਹ ਬਾਬਾ ਗਾਂਧੀ, ਮੇਰੇ ਬੱਚੇ ਇਸ ਬੱਸ ਦੇ ਵਿੱਚ ਸੀਗੇ ਤੇ ਦੋਨੇ ਬੱਚੇ ਮੇਰੇ ਅ, ਫਿਲਹਾਲ ਸਹੀ ਸਲਾਮਤ ਨੇ, ਬਾਕੀ ਹੋਰ ਵੀ ਬੱਚੇ ਸਹੀ ਸਲਾਮਤ ਨੇ। ਅ, ਜਿਹੜਾ ਕੰਡਕਟਰ ਸੀਗਾ ਅ, ਕਾਲੂ ਕਾਲੂ ਸਿੰਘ ਪੁੱਤਰ ਜੱਗਾ ਸਿੰਘ ਦਾ ਬੇਟਾ ਸੀਗਾ, ਕਲਾਲ ਮਾਜਰੇ ਤੋਂ ਰਮਦਾਸੀਆ ਸਿੱਖ, ਉਹਨਾਂ ਦੀ ਮੌਕੇ ਦੇ ਉੱਤੇ ਡੈਥ ਹੋ ਚੁੱਕੀ ਹੈ। ਤੇ ਆਪਾਂ ਅ, ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਹਾਂ ਕਿ ਅ, ਜਿਹੜੇ ਸਾਡੇ ਬੱਚਿਆਂ ਦੀ ਸੇਫਟੀ ਕੀ ਹੈ, ਕਿਉਂਕਿ ਅਸੀਂ ਜਿਹੜੀਆਂ ਫੀਸਾਂ ਨੇ ਉਹ ਪੂਰੀਆਂ ਸਕੂਲਾਂ ਨੂੰ ਦਿੰਦੇ ਹਾਂ ਤੇ ਪਰ ਜਿਹੜੀ ਸੇਫਟੀ ਆ ਉਹ ਤੁਹਾਡੇ ਸਾਹਮਣੇ ਹੀ ਹੈ, ਠੀਕ ਹੈ। ਨਾ ਤਾਂ ਬੱਸ ਦੇ ਵਿੱਚ ਕੋਈ ਸੇਫਟੀ ਬੈਲਟ ਤੇ ਨਾ ਕੋਈ ਐਮਰਜੈਂਸੀ ਖਿੜਕੀ ਜਿਹਦੇ ਨਾਲ ਬੱਚੇ ਬਾਹਰ ਨਿਕਲ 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 ਸਕਣ, ਤੇ ਬੱਚੇ ਬੱਸਾਂ ਵੀ ਮਤਲਬ ਪੁਰਾਣੀਆਂ ਬੱਸਾਂ, ਠੀਕ ਹੈ। ਤੇ ਬਾਕੀ ਜਿਹੜੇ ਡਰਾਈਵਰ ਨੇ, ਡਰਾਈਵਰਾਂ ਕੋਲ ਸਮਾਂ ਬਹੁਤ ਘੱਟ ਹੁੰਦਾ ਹੈਗਾ। ਇਹ ਤੰਗ ਰਸਤਿਆਂ ਦੇ ਵਿੱਚ ਦੀ ਅ, ਜਲਦੀ ਦੇ ਚੱਕਰ ਦੇ ਵਿੱਚ ਅ, ਇਸ ਤਰ੍ਹਾਂ ਦੀਆਂ ਘਟਨਾ ਵਾਪਰਦੀਆਂ ਨੇ ਤੇ ਅਸੀਂ ਇਹ ਚਾਹੁੰਦੇ ਹਾਂ ਕਿ ਸਾਡੇ ਬੱਚਿਆਂ ਦੀ ਸੇਫਟੀ ਕੀ ਆ।
ਮੇਰਾ ਨਾਮ ਤਾਂ ਸਾਹਿਬ ਸਿੰਘ ਰਾਜੂ।
ਅ- ਅੰਮ੍ਰਿਤਪਾਲ ਤੁਹਾਡੇ ਕੀ ਲੱਗਦੇ ਸੀ?
ਮੇਰਾ ਭਤੀਜਾ ਜੀ।
ਅਹ ਕਿਵੇਂ ਹੋਈ ਆ ਉਹਨਾਂ ਦੀ ਗੱਲਬਾਤ, ਕਿਵੇਂ ਤੁਹਾਨੂੰ ਪਤਾ ਲੱਗਿਆ?
ਮੈਨੂੰ ਤਾਂ ਵੀਰੇ ਫੋਨ ਤੇ ਲੱਗਿਆ ਸੀਗਾ ਪਿ- ਪਿੰਡ।
ਹਾਂ।
ਅਸੀਂ ਤਾਂ ਕੰਮ ਕਰਦੇ ਸੀਗੇ।
ਹਾਂ ਹਾਂ।
ਉਹ ਅਸੀਂ ਬਸ ਉੱਥੇ ਉੱਥੇ ਬੜਵਾਹੇ ਤੁਰ ਪਏ ਤੇ ਹਾਂ, ਮੋਟਰਸਾਈਕਲ ਤੇ।
ਹਾਂ ਹਾਂ। ਹਾਂ ਹਾਂ।
ਜਦੋਂ ਆ ਕੇ ਦੇਖਿਆ ਮੇਰੇ ਉਹਨਾਂ ਨੇ ਤਾਂ ਬਾਹਰ ਕੱਢਿਆ ਹੋਇਆ ਸੀ।
ਠੀਕ ਹੈ।
ਜਦੋਂ ਮੈਂ ਪਤਾ ਕੀਤਾ, ਉਹ ਕਹਿੰਦੇ ਵੀ ਥੱਲੇ ਆਇਆ ਹੋਇਆ ਸੀ।
ਠੀਕ ਹੈ, ਬੱਸ ਦੇ ਥੱਲੇ ਆਇਆ ਸੀ।
ਹਾਂ ਵੀ। ਹਾਂ, ਮੇਰੇ ਉਹਨਾਂ ਤਾਂ ਵਿੱਚ ਹੈ ਨਹੀਂ ਸੀ ਕੁਛ, ਪੂਰਾ ਆਇਆ ਹੋਇਆ ਸੀ।
ਠੀਕ ਹੈ।
ਮੈਂ ਤਾਂ ਕੋਸ਼ਿਸ਼ ਤਾਂ ਬਹੁਤ ਕੀਤੀ, ਮੈਂ ਵੀ ਲੈ ਕਰਵਾਈ।
ਹਾਂ।
ਉੱਥੇ ਕਹਿੰਦੇ ਵੀ ਨਹੀਂ, ਡਾਕਟਰ ਸਾਹਿਬ ਆ ਗਏ ਸੀਗੇ, ਉਹ ਕਹਿੰਦੇ ਵੀ ਹੁਣ ਤਾਂ
ਕਿੰਨੇ ਟਾਈਮ ਤੋਂ ਜਿਹੜਾ ਇਹ ਸਕੂਲ ਦੇ ਵਿੱਚ ਕੰਮ ਕਰ ਰਹੇ ਸੀ?
ਇਹ ਸਕੂਲ ਚ ਮੈਂ ਕਿਹਾ ਪਹਿਲਾਂ ਵੀ ਪੁਰਾਣਾ ਲੱਗਿਆ ਹੋਇਆ ਸੀਗਾ, ਕਾਫੀ ਟਾਈਮ ਦਾ।
ਕਾਫੀ ਟਾਈਮ ਤੋਂ ਲੱਗਿਆ ਹੋਇਆ ਜੀ।
ਮੇਰਾ ਹਰਪਿੰਦਰ ਸਿੰਘ ਹੈ ਵੀਰੇ।
ਹਰਪਿੰਦਰ ਸਿੰਘ ਜੀ, ਕੀ ਆ ਪ- ਜਿਹੜੀ ਪੂਰੀ ਘਟਨਾ, ਤੁਸੀਂ ਗੱਡੀ ਚਲਾ ਰਹੇ ਸੀ ਉਸ ਵਕਤ?
ਹਾਂਜੀ ਵੀਰੇ, ਮੈਂ ਗੱਡੀ ਚਲਾ ਰਿਹਾ ਸੀ।
ਅ, ਕੀ ਘਟਨਾ ਹੋਈ ਆ ਪੂਰੀ?
ਵੀਰੇ, ਅ, ਕਲਾਲ ਮਾਜਰੇ ਨੂੰ ਕਿਰਪਾਲੇ ਵੱਲ ਨੂੰ ਜਾ ਰਹੇ ਸੀਗੇ ਸਿੰਗਲ ਮਹਿਲ ਕਲਾਂ ਤੋਂ ਬੱਚੇ ਤਾਰ ਕੇ, ਤੇ ਰਸਤੇ 'ਚ ਸਾਹਮਣੇ ਤੋਂ ਸਿੰਗਲ ਸੜਕ ਤੇ ਮੂਹਰੋਂ ਗੱਡੀ ਆ ਰਹੀ ਸੀ ਸਪੀਡ ਤੇ, ਤੇ ਉਹਨੂੰ ਸਾਈਡ ਦੇਣ ਲੱਗਿਆ, ਗੱਡੀ ਸਾਈਡ ਤੇ ਕਰ ਲਈ ਹੈ, ਤੇ ਉਦੋਂ ਬਾਅਦ ਕ- ਮੀਂਹ ਪਿਆ ਕਰਕੇ ਗੱਡੀ ਥੱਲੇ ਲੈ ਗਈ।
ਹਾਂਜੀ। ਹਾਂਜੀ। ਠੀਕ ਹੈ ਜੀ। ਤੇ ਕਿੰਨੇ ਬੱਚੇ ਸੀ ਇਹਦੇ ਵਿੱਚ?
ਪਚਵੰਜਾ ਕੁ ਦੇ ਆਸ-ਪਾਸ ਸੀਗੇ, ਬਾਕੀ ਪਹਿਲਾਂ ਸਾਰੇ ਤਾਰਤੇ ਸੀਗੇ, ਬਾਕੀ ਕਰਮਾ ਕਲਾਲ ਮਾਜਰੇ ਦੇ ਤੇ ਕਿਰਪਾਲੇ ਵਾਲੇ ਵੀਹ ਕੁ ਬੱਚੇ ਸੀਗੇ ਬਸ ਟੋਟਲ ਜੀ।
ਠੀਕ ਹੈ। ਤੇ ਜਿਹੜੇ ਤੁਹਾਡੇ ਨਾਲ ਸਾਥੀ ਆ ਜਿਨ੍ਹਾਂ ਦੀ ਮੌਤ ਹੋਈ ਹੈ, ਉਹਨਾਂ ਦੇ ਕੀ ਕਾਰਨ ਬਣਿਆ ਮੌਤ ਦਾ?
ਉਹ ਵੀਰੇ ਟਾਕੀ 'ਚ ਖੜੇ ਸੀਗੇ ਤੇ ਤਾਂ ਕਰਕੇ ਗੱਡੀ ਸਲਿੱਪ ਹੋਣ ਕਰਕੇ ਉਹ ਥੱਲੇ ਆ ਗਏ ਜੀ।
ਠੀਕ ਹੈ।
ਜੀ।
ਤੇ ਬੱਚਿਆਂ ਦੇ ਕੋਈ ਸੱਟ ਫੇਟ?
ਨਹੀਂ, ਬੱਚੇ ਸਾਰੇ ਠੀਕ ਨੇ ਬਾਈ, ਬੱਚੇ ਸਾਰੇ ਠੀਕ ਨੇ, ਬੱਚੇ ਸਾਰੇ ਕੱਢ ਲਏ ਸੀਗੇ, ਬੱਚਿਆਂ ਨੂੰ ਕੋਈ ਦਿੱਕਤ ਨਹੀਂ ਸੀ।
ਮੌਕੇ ਸੀਗੇ ਕੋਈ ਆਪਣੇ ਕੋਈ ਮੌਕੇ ਦੇ? ਹਾਂਜੀ ਮੈਡਮ, ਇੱਕ ਸਕੂਲ ਦੀ ਬੱਸ ਪਲਟੀ ਹੈ, ਤੁਹਾਡੇ ਕੋਲੇ ਆਏ ਹੋਣਗੇ ਅ, ਬੱਚੇ ਜਾਂ ਕੀ ਕੰਡੀਸ਼ਨ ਹੈਗੀ?
ਹਾਂਜੀ ਹਾਂਜੀ ਹਾਂਜੀ। ਸਾਡੇ ਕੋਲ ਤਾਂ ਇੱਕ ਕੰਡਕਟਰ ਆਇਆ ਸੀ ਬੱਸ ਦਾ ਤੇ ਉਹ ਬਰਾਊਡ ਡੈਡ ਸੀਗਾ, ਡੈਥ ਹੋ ਚੁੱਕੀ ਸੀ ਉਹਦੀ ਪਹਿਲਾਂ ਹੀ, ਦਸ ਪੰਦਰਾਂ ਮਿੰਟ ਪਹਿਲਾਂ ਹੀ ਡੈਥ ਹੋ ਚੁੱਕੀ ਸੀ।
ਹਾਂਜੀ। ਠੀਕ ਹੈ।
ਬੱਚਾ ਸਾਡੇ ਕੋਲ ਕੋਈ ਇੰਜਰਡ ਨਹੀਂ ਆਇਆ।
ਅ, ਕਿੰਨੀ ਕੁ ਉਮਰ ਆ ਜੀ ਉਹਨਾਂ ਦੀ?
ਅਰਾਊਂਡ ਤੀਹ ਕੁ ਸਾਲ ਦੀ ਉਮਰ ਹੈ ਬੱਚੇ ਦੀ, ਕੰਡਕਟਰ ਦੀ।
ਹਾਂਜੀ, ਅਤੇ ਹੋਰ ਕੋਈ ਬੱਚਾ ਜਾਂ ਕੋਈ ਹੋਰ ਕੋਈ ਕੋਈ?
ਹਾਂਜੀ। ਨਹੀਂ, ਬੱਚਾ ਕੋਈ ਨਹੀਂ ਆਇਆ ਸੀ।
ਠੀਕ ਹੈ ਜੀ।
ਇਹਦੇ ਨਾਂ ਕੀ ਨਾਂ ਕੀ ਹੈ ਜੀ ਮੈਡਮ?
ਨੋ।
ਅੰਮ੍ਰਿਤਪਾਲ ਸਿੰਘ ਹੈ ਬੱਚੇ ਦਾ ਨਾਮ, ਉਹਦਾ ਕੰਡਕਟਰ ਦਾ ਨਾਮ, ਤੇ ਰਹਿਣ ਵਾਲਾ ਉਹ ਕਲਾਲ ਮਾਜਰੇ ਦਾ ਸੀਗਾ।
ਅੰਮ੍ਰਿਤਪਾਲ ਸਿੰਘ ਕਲਾਲ।
ਠੀਕ ਹੈ ਜੀ।
ਠੀਕ ਹੈ, ਤੇ ਜਦੋਂ ਸਾਡੇ ਕੋਲ ਆਇਆ ਆਲਮੋਸਟ ਪੰਦਰਾਂ ਵੀਹ ਮਿੰਟ ਹੋ ਗਏ ਸੀ ਡੈਥ ਹੋਈ।
ਠੀਕ ਹੈ ਜੀ। ਮਾਮਲਾ ਜਿਹੜਾ ਇੱਕ ਸਕੂਲ ਦੀ ਬੱਸ ਆ ਜਿਹੜੀ ਉਹ ਪਲਟੀ ਹੈ।
ਸਾਨੂੰ ਕੰਟਰੋਲ ਰੂਮ ਤੋਂ ਇਤਲਾਹ ਮਿਲੀ ਸੀ ਕੋਈ ਬੱਸ ਸਕਿਡ ਹੋ ਗਈ ਹੈ ਮਹਿਲ ਕਲਾਂ ਕਲਾਲ ਮਾਜਰਾ ਰੋਡ ਤੇ, ਬੱਸ ਸਕੂਲ ਬੱਸ ਬੱਚਿਆਂ ਦੀ ਸਕਿਡ ਹੋ ਕੇ ਐਕਸੀਡੈਂਟ ਹੋਈ ਹੈ। ਇਸ ਤੇ ਮੌਕੇ ਤੇ ਅਸੀਂ ਪਹੁੰਚੇ, ਐਸਐਸਏ ਟੀਮ ਤੇ ਐਂਬੂਲੈਂਸ ਪਹੁੰਚੀ। ਅਸੀਂ ਮੌਕੇ ਤੇ ਦੇਖਿਆ ਕਿ ਅਚਾਨਕ ਸੜਕ ਛੋਟੀ ਹੋਣ ਕਰਕੇ ਉੱਥੇ ਬੱਸ ਸਕਿਡ ਹੋ ਗਈ ਬੱਚਿਆਂ ਨਾਲ। ਪੱਚੀ ਤੇਤੀ ਬੱਚੇ ਸੀ, ਬਾਬਾ ਗੰਦਾ ਸਿੰਘ ਫੈਕਟਰੀ। ਪਰ ਇਹ ਸਭ ਤੋਂ ਵੱਡੀ ਗੱਲ ਹੈ, ਬੱਚੇ ਸਾਰੇ ਸੁਰੱਖਿਅਤ ਨੇ, ਪਰ ਜੋ ਬੱਸ ਦਾ ਕੰਡਕਟਰ ਬੱਸ ਇੱਕਦਮ ਪਲਟ ਕਾਰਨ ਥੱਲੇ ਆ ਗਏ, ਜਿਹਦੀ ਡੈਥ ਹੋ ਗਈ ਹੈ। ਉਹਦੀ ਡੈੱਡ ਬੋਡੀ ਇਸੇ ਹਸਪਤਾਲ ਪਈ ਹੈ, ਉਹਦੇ ਵਾਰਸ ਜੋ ਬਿਆਨ ਲਿਖਾਉਣਗੇ ਅਸੀਂ
ਇਹ ਪਰਿਵਾਰ ਵੱਲੋਂ ਕੋਈ?
ਜੋ ਲਿਖਾਉਣਗੇ ਅਸੀਂ ਉਹੀ ਜਿਹੀ ਕਾਰਵਾਈ ਕਰਾਂਗੇ ਜੀ।